ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਮਹਾ ਰੈਲੀ ਹੈ, ਜਿਹਦੇ ਵਿੱਚ ਇੰਡੀਆ ਗਰੁੱਪ ਵੱਲੋਂ, ਇੰਡੀਆ ਗਠਬੰਧਨ ਵੱਲੋਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਿਹੜਾ ਜ਼ਬਰਦਸਤੀ ਜੇਲ੍ਹ 'ਚ ਬੰਦ ਕੀਤਾ ਗਿਆ, ਉਹਦੇ ਖਿਲਾਫ ਬਹੁਤ ਵੱਡਾ ਪ੍ਰੋਟੈਸਟ ਹੈ। ਔਰ ਨਾਭਾ ਤੋਂ ਇੱਕ ਸੌ ਪੈਂਤੀ ਗੱਡੀਆਂ ਦਾ ਕਾਫਲਾ ਔਰ ਦੋ ਬੱਸਾਂ ਦੇ ਰਾਹੀਂ ਨਾਭਾ ਦੇ ਕ੍ਰਾਂਤੀਕਾਰੀ ਸਾਥੀ ਜਿਹੜੇ ਆ, ਅਸੀਂ ਦਿੱਲੀ ਪਹੁੰਚ ਚੁੱਕੇ ਆ। ਸੋ ਜਿਹੜਾ ਜੋਸ਼ ਹੈ ਉਹ ਪੂਰਾ ਬਰਕਰਾਰ ਹੈ ਜੀ, ਔਰ ਸਾਰੇ ਵਲੰਟੀਅਰ ਜਿਹੜੇ ਆ ਚੜ੍ਹਦੀ ਕਲਾ ਦੇ ਵਿੱਚ ਨੇ। ਔਰ ਬਹੁਤ ਸਾਰੇ ਵਲੰਟੀਅਰ ਜਿਹੜੇ ਆ ਦਿੱਲੀ ਦੇ ਨੇੜੇ ਤੇੜੇ ਨੇ, ਬਹੁਤ ਸਾਰੇ ਵਲੰਟੀਅਰ ਦਿੱਲੀ ਦੇ ਵਿੱਚ ਪਹੁੰਚ ਚੁੱਕੇ ਆ। ਸੋ ਅਸੀਂ ਬੱਸ ਰਾਹੀਂ ਸਾਰੇ ਵੀਰ ਪਹੁੰਚ ਚੁੱਕੇ ਆ ਜੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਨਾਭਾ। ਇੱਕ ਸੌ ਪੈਂਤੀ ਗੱਡੀਆਂ ਦਾ ਕਾਫਲਾ ਔਰ ਦੋ ਬੱਸਾਂ ਰਾਹੀਂ ਅਸੀਂ ਨਾਭਾ ਤੋਂ ਦਿੱਲੀ ਰਾਮਲੀਲਾ ਮੈਦਾਨ ਪਹੁੰਚ ਰਹੇ ਹਾਂ ਜੀ। ਔਰ ਸਾਰਿਆਂ ਦੇ ਵਿੱਚ ਭਾਰੀ ਜੋਸ਼ ਹੈ। ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਿਹੜਾ ਜ਼ਬਰਦਸਤੀ ਅਰੈਸਟ ਕਰਕੇ ਫਰਜ਼ੀ ਮਾਮਲੇ ਦੇ ਵਿੱਚ ਫਸਾਇਆ ਗਿਆ, ਉਹਦੇ ਵਿਰੋਧ ਦੇ ਵਿੱਚ ਅੱਜ ਰਾਮਲੀਲਾ ਗਰਾਊਂਡ ਦੇ ਵਿੱਚ ਮਹਾਰੈਲੀ ਹੈ। ਸੋ ਸਾਰੇ ਨਾਭਾ ਦੇ ਕ੍ਰਾਂਤੀਕਾਰੀ ਸਾਥੀ ਜਿਹੜੇ ਆ ਪੂਰੇ ਜੋਸ਼ ਦੇ ਵਿੱਚ ਨੇ ਜੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! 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 ਜਿੰਦਾਬਾਦ!